ਕੁਝ ਨੌਜਵਾਨ ਸਾਡੇ ਕੋਲ ਆਉਂਦੇ ਆ ਕਿ ਇਹੋ ਜਿਹੀ ਦਵਾਈ ਜਾਂ ਨੁਸਖਾ ਤਿਆਰ ਕਰ ਦਿਓ ਵੀ ਜਿਹਨੂੰ ਖਾਂਦਿਆਂ ਸਾਰ ਹੀ ਤਾਕਤ ਆ ਜਾਏ। ਕੁਝ ਨੌਜਵਾਨ ਇਹੋ ਜਿਹੇ ਨੁਸਖੇ ਖਾ ਵੀ ਰਹੇ ਆ ਵੀ ਉਹਨਾਂ ਦੀ ਕਈ ਚਿਰਾਂ ਤੋਂ ਪਈ ਕਮਜ਼ੋਰੀ ਸੀ, ਇੱਕ ਅੱਧਾ ਦਿਨ ਹੀ ਉਹਨਾਂ ਨੇ ਦਵਾਈ ਖਾਧੀ ਤੇ ਬਹੁਤ ਜ਼ਿਆਦਾ ਤਾਕਤ ਸਰੀਰ ਦੇ ਵਿੱਚ ਆ ਗਈ। ਜੇਕਰ ਤੁਸੀਂ ਵੀ ਇਹੋ ਜਿਹੀ ਕੋਈ ਦਵਾਈ ਟਰਾਈ ਕਰ ਰਹੇ ਹੋ ਨਾ, ਤਾਂ ਨੋਟ ਕਰੋ, ਜੇ ਤੁਹਾਡੀਆਂ ਅੱਖਾਂ ਲਾਲ ਕਰ ਰਹੀ ਹੈ, ਤੁਹਾਨੂੰ ਚੱਕਰ ਆ ਰਹੇ ਆ, ਤੁਹਾਨੂੰ ਦਵਾਈ ਖਾਂਦਿਆਂ ਸਾਰ ਹੀ ਤਾਕਤ ਆ ਗਈ ਹੈ ਨਾ, ਤਾਂ ਪਿਓਰ ਆਯੁਰਵੈਦਿਕ ਦਵਾਈ ਨਹੀਂ ਹੈ, ਜਿਹਨੂੰ ਖਾਣ ਦੇ ਬਹੁਤ ਜ਼ਿਆਦਾ ਨੁਕਸਾਨ ਹੋ ਸਕਦੇ ਆ। ਤੁਹਾਡਾ ਬੀਪੀ ਵੱਧ ਸਕਦਾ ਆ, ਤੁਹਾਡਾ ਲਿਵਰ ਜਿਹੜਾ ਆ ਉਹ ਖਰਾਬ ਹੋ ਸਕਦਾ ਆ, ਤੁਹਾਨੂੰ ਹੋਰ ਕਈ ਤਰ੍ਹਾਂ ਦੀਆਂ ਕੰਪਲਿਕੇਸ਼ਨਸ ਜਿਹੜੀਆਂ ਨੇ ਆ ਸਕਦੀਆਂ ਨੇ, ਤੁਹਾਡੀ ਪਾਚਨ ਸ਼ਕਤੀ ਖਰਾਬ ਹੋ ਸਕਦੀ ਹੈ। ਸੋ ਇਹੋ ਜਿਹੀਆਂ ਦਵਾਈਆਂ ਤੋਂ ਬਚਣਾ ਚਾਹੀਦਾ। ਪਿਓਰ ਆਯੁਰਵੈਦਿਕ ਨੁਸਖਾ ਜੇਕਰ ਤੁਸੀਂ ਤਿਆਰ ਕਰਾਉਂਦੇ ਹੋ ਨਾ, ਵਧੀਆ ਆਯੁਰਵੈਦਿਕ ਭਸਮਾਂ ਪਾਈਆਂ ਹੋਣ, ਵਧੀਆ ਜੜੀਆਂ ਬੂਟੀਆਂ ਪਾਈਆਂ ਹੋਣ ਤੇ ਸਰੀਰਕ ਤਸੀਰ ਦੇ ਮੁਤਾਬਕ, ਲਿਵਰ ਦੀ ਹੈਲਥ ਦੇ ਮੁਤਾਬਕ ਜੇਕਰ ਨੁਸਖਾ ਬਣਾ ਕੇ ਲਿਆ ਜਾਵੇ ਨਾ, ਤਾਂ ਬਹੁਤ ਵਧੀਆ ਕੰਮ ਕਰਦਾ ਆ, ਜਿਹਦੇ ਨਾਲ ਤੁਹਾਡੀ ਯਾਦਦਾਸ਼ਤ ਸ਼ਕਤੀ ਵੱਧਦੀ ਹੈ, ਸਕਿਨ ਵਧੀਆ ਹੋ ਜਾਂਦੀ ਹੈ, ਮਰਦਾਨਾ ਤਾਕਤ ਵੱਧ ਜਾਂਦੀ ਹੈ, ਵੀਰਜ ਨਵਾਂ ਬਣਨਾ ਸਟਾਰਟ ਹੋ ਜਾਂਦਾ ਆ ਤੇ ਸਰੀਰ ਦੇ ਵਿੱਚ ਅਤਿਅੰਤ ਤਾਕਤ ਆ ਜਾਂਦੀ ਹੈ। ਪਰ ਕੋਈ ਵੀ ਵਧੀਆ ਆਯੁਰਵੈਦਿਕ ਨੁਸਖਾ ਲੈਣ ਤੋਂ ਪਹਿਲਾਂ ਇਹ ਚੈੱਕ ਕਰ ਲੈਣਾ ਚਾਹੀਦਾ ਹੈ ਕਿ ਤੁਹਾਡੀ ਲਿਵਰ ਦੀ ਹੈਲਥ ਕਿੱਦਾਂ ਦੀ ਹੈ, ਕਿ ਤੁਹਾਡੀ ਪਾਚਨ ਸ਼ਕਤੀ ਖਰਾਬ ਤਾਂ ਨਹੀਂ, ਤੁਹਾਡੀ ਤਸੀਰ ਕਿੱਦਾਂ ਦੀ ਹੈ, ਤੁਹਾਨੂੰ ਗੈਸ ਤੇਜ਼ਾਬ ਤਾਂ ਨਹੀਂ ਬਣਦਾ। ਸੋ ਪੂਰੀ ਸਰੀਰਕ ਦਸ਼ਾ ਜਾਣਨ ਤੋਂ ਬਾਅਦ ਹੀ ਕੋਈ ਆਯੁਰਵੈਦਿਕ ਨੁਸਖਾ ਜਿਹੜਾ ਉਹ ਲੈਣਾ ਚਾਹੀਦਾ ਆ। ਜਿਹੜੇ ਵੀ ਮੇਰੇ ਵੀਰ ਭਰਾ ਆਯੁਰਵੈਦਿਕ ਨੁਸਖੇ ਬਣਾਉਂਦੇ, ਉਹਨਾਂ ਨੂੰ ਪਤਾ ਹੈ ਕਿ ਆਯੁਰਵੈਦਿਕ ਨੁਸਖੇ ਜਿਹੜੇ ਨੇ ਉਹ ਹੌਲੀ-ਹੌਲੀ ਕੰਮ ਕਰਦੇ ਨੇ। 1 ਮਹੀਨੇ ਤੋਂ ਲੈ ਕੇ 2 ਮਹੀਨੇ ਤੱਕ ਲਗਾਤਾਰ ਜੇਕਰ ਤੁਸੀਂ ਵਧੀਆ ਆਯੁਰਵੈਦਿਕ ਨੁਸਖਾ ਯੂਜ਼ ਕਰਦੇ ਹੋ ਨਾ, ਤਾਂ ਉਹਦੇ ਬਹੁਤ ਅੱਛੇ ਰਿਜ਼ਲਟ ਨੇ। ਸਾਡੇ ਪੁਰਖੇ ਦੁੱਧ, ਘਿਓ, ਬਦਾਮ ਖਾਂਦੇ ਸੀਗੇ ਤੇ ਤਾਕਤ ਦੇ ਵਾਸਤੇ ਖਾਂਦੇ ਸੀਗੇ, ਪਰ ਇੱਕੋ ਦਿਨ ਖਾਧਿਆਂ ਤਾਕਤ ਥੋੜ੍ਹੀ ਆ ਜਾਂਦੀ ਸੀ, ਹੌਲੀ-ਹੌਲੀ ਕਰਕੇ ਤਾਕਤ ਆਉਂਦੀ ਸੀ। ਇਸੇ ਤਰੀਕੇ ਨਾਲ ਆਯੁਰਵੈਦਿਕ ਦਵਾਈਆਂ ਹੌਲੀ-ਹੌਲੀ ਆਪਣਾ ਅਸਰ ਵਿਖਾਉਂਦੀਆਂ ਨੇ ਤੇ ਸਰੀਰ ਦੇ ਵਿੱਚ ਅਤਿਅੰਤ ਤਾਕਤ ਪਾ ਦਿੰਦੀਆਂ ਨੇ। ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਚ ਪਤਾ ਲੱਗਦਾ। ਇਹਦਾ ਕੀ ਮਤਲਬ ਹੈ ਕਿ ਬਾਅਦ ਵਿੱਚ ਹੀ ਪਤਾ ਲੱਗਦਾ ਕੋਈ ਚੰਗੀਆਂ ਚੀਜ਼ਾਂ ਖਾਧੀਆਂ ਦਾ, ਪਰ ਚੰਗੀ ਚੀਜ਼ ਜੇ ਖਾਓਗੇ ਫੇਰ ਹੀ ਪਤਾ ਲੱਗੇਗਾ। ਜਿਹੜੇ ਨੌਜਵਾਨ ਤਾਕਤ ਦੇ ਲਈ ਨੁਸਖਾ ਬਣਾਉਣਾ ਚਾਹੁੰਦੇ ਨੇ ਜਾਂ ਕਿਸੇ ਨੁਸਖੇ ਦਾ ਸੇਵਨ ਕਰ ਰਹੇ ਨੇ, ਉਹਨਾਂ ਦੇ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਉਸੇ ਵੇਲੇ ਤਾਕਤ ਵਾਲਾ ਨੁਸਖਾ ਨਾ ਜਿਹੜਾ ਸਿਹਤ ਨੂੰ ਬਹੁਤ ਨੁਕਸਾਨ ਪਹੁੰਚਾਉਂਦਾ ਸੀ। ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ, ਫੋਲੋ ਕਰੋ। ਧੰਨਵਾਦ।